ਮਸਲਾ ਅਸੀਂ ਤਾਂ ਬੜੇ ਦਿਨਾਂ ਦੇ ਪੁਲਿਸ ਨੂੰ ਡੇ ਆ ਜੀ ਕਹਿਣ ਵੀ ਬੋਰੀ ਬਹੁਤ ਬਦਮਾਸ਼ੀਆਂ ਕਰਨ ਡਿਆ ਹੈ। ਅੱਜ ਵੀ ਇਹ ਮੇਰੀ ਵਾਈਫ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਆ, ਉਹਦੀ ਵਾਈਫ ਐਨਕ ਲਾਤੀ, ਬੋਰੀ ਨੇ ਧੱਕਾ ਮਾਰਤਾ, ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਆ। ਬੋਰੀ ਦੇ ਫੋਨ ਅੰਦਰ ਜਾਣ ਡੇ, ਬੰਦਿਆਂ ਦੇ ਫੋਨ ਅੰਦਰ ਜਾਣ ਡੇ। ਜੇ ਸਾਡਾ ਇੱਕ ਬੰਦਾ ਚਲ ਗਿਆ, ਕਿਹੜੀ ਆਖਰ ਆ ਗਈ ਜੀ?
ਬੰਦੇ ਜਾਂਦੇ ਅੰਦਰ।
ਸ਼ਰੇਆਮ ਕਹਿੰਦਾ ਗੋਲੀਆਂ ਚਲਾ ਦਾਂਗੇ।
ਸ਼ਰੇਆਮ ਕਹਿਣ ਡਿਆ, ਕਹਿੰਦਾ ਮੈਂ ਗੋਲੀਆਂ ਮਾਰੂੰਗਾ ਤੁਹਾਨੂੰ, ਆਹ ਕਰਾ ਦੂੰ, ਉਹ ਕਰਾ ਦੂੰਗਾ।
ਹੁਣ ਦੋਨੇ ਪਾਰਟੀ ਦੀ ਇੱਕ ਦੂ- ਇੱਕ ਦੂਜੇ ਪਿੰਡ ਦੇ।
ਹਾਂਜੀ ਦੱਸੋ, ਮੇਰੇ ਨਾਲ ਅਸੀਂ, ਮੈਂ ਆਮ ਆਦਮੀ ਪਾਰਟੀ ਦਾ, ਕਾਂਗਰਸ ਪਾਰਟੀ ਮੇਰੇ ਨਾਲ ਖੜੀ ਹੈ ਜੀ। ਇਹ ਇਹ ਆਜ਼ਾਦ ਇਹ ਗੈਂਗਸਟਰ ਆ, ਇਹ ਗੈਂਬਲਰ ਆ, ਵੱਡਾ ਜਵਾਰੀਆ ਆ, ਇਹ ਤਾਂ ਬਦਮਾਸ਼ੀਆਂ ਡਿਆ ਕਰਨ। ਕਦੀ ਪਿੰਡ 'ਚ ਪੈਸੇ ਵੰਡਦਾ, ਕਦੀ ਪਿੰਡ 'ਚ ਕੰਬਲ ਵੰਡਦਾ, ਕਦੀ ਸੂਟ ਵੰਡਦਾ ਏ।
ਬਦਮਾਸ਼ੀ ਕਰਨ ਡਿਆ ਏ।
ਹੁਣ ਮੇਨ ਮੰਗ ਕੀ ਤੁਹਾਡੀ?
ਮੰਗ ਇਹ ਆ ਜੀ, ਅਸੀਂ ਧਰਨਾ ਲਾਇਆ, ਤਦ ਉੱਠਾਂਗੇ ਜੇ ਦੋਵੇਂ ਜੀ ਪੁਲਿਸ ਇਹਨਾਂ ਦੋਵਾਂ ਜੀਆਂ ਨੂੰ ਗ੍ਰਿਫਤਾਰ ਕਰੂਗੀ। ਤੇ
ਤੇ ਵੋਟਿੰਗ ਦਾ ਕੀ ਮਾਹੌਲ ਚੱਲ ਅੰਦਰ?
VOTING ਦਾ ਬੜਾ ਵਧੀਆ ਚੱਲਣ ਡਿਆ ਸੀ। ਸਾਨੂੰ ਇੱਕ ਸਗੋਂ ਪੁਲਿਸ ਨੇ ਸਾਨੂੰ ਹੀ ਕਿਹਾ ਵੀ ਬੂਥਾਂ ਤੇ ਬਹਿ ਜਾਓ, ਅਸੀਂ ਆਪੋ ਆਪਣੇ ਬੂਥਾਂ ਤੇ ਬੈਠੇ ਹਾਂ। ਇਹ ਇਕੱਲਾ ਹੀ ਅੰਦਰ ਤੁਰਿਆ ਫਿਰਨ ਡਿਆ, ਇਹ ਇਕੱਲਾ ਹੀ ਬਦਮਾਸ਼ ਆ ਇਹ।
ਕੀ ਮਾਹੌਲ ਚੱਲ ਹੁਣ ਪਿੰਡ ਦਾ ਕੀ ਹੈਗਾ ਜੀ?
ਮੈਂ ਤਾਂ ਕਹਿਣ ਡਿਆ ਪਿੰਡ ਵਾਲਿਆਂ ਨੂੰ ਵੀ ਇਹਨੇ ਬੇੜਾ ਗਰਕ ਕਰ ਦੇਣਾ ਜੋ ਸਾਡੇ ਪਿੰਡ ਦਾ, ਬਚ ਜੋ, ਬਚ ਜੋ, ਬਚ ਜੋ। ਇਹ ਗੈਂਗਸਟਰ ਜੋ, ਇਹਨੇ ਸੱਚੀ ਪਿੰਡ ਦਾ ਨਸ਼ਾ ਇੰਨਾ ਵਾੜ ਦੇਣਾ ਨਾ ਇਸ ਬੰਦੇ ਨੇ, ਮੇਰੇ ਹਿਸਾਬ ਨਾਲ ਵੀਹ ਦੁਕਾਨਾਂ ਸਾਨੂੰ ਦੜੇ ਸੱਟੇ ਵਾਲੀਆਂ ਹੀ ਦਿਖਣਗੀਆਂ ਪਿੰਡ 'ਚ।